ਟਿਕਾਊ ਵਿਕਾਸ ਟੀਚਾ ਯਾਨੀ ਕਿ ਸਤਤ ਵਿਕਾਸ ਲਕਸ਼। ਇਸ ਟੌਪਿਕ ਦੇ ਵਿੱਚੋਂ ਪੰਜਾਬ ਪੁਲਿਸ ਕਾਂਸਟੇਬਲ ਦੇ ਪ੍ਰੀਵੀਅਸ ਐਗਜ਼ਾਮ ਦੇ ਵਿੱਚੋਂ ਕਾਫੀ ਜ਼ਿਆਦਾ ਪ੍ਰਸ਼ਨ ਪੁੱਛੇ ਗਏ ਸੀਗੇ। ਇਸ ਟੌਪਿਕ ਦੇ ਵਿੱਚੋਂ ਵੀ ਕੋਈ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਵੀ ਇਸ ਟੌਪਿਕ ਦੇ ਵਿੱਚੋਂ ਕਾਫੀ ਜ਼ਿਆਦਾ ਪ੍ਰਸ਼ਨ ਰਿਪੀਟ ਹੋਏ ਸੀਗੇ। ਆਪਾਂ ਇਸ ਕਰਕੇ ਟੌਪਿਕ ਨੂੰ ਆਪਾਂ ਗੌਰ ਨਾਲ ਦੇਖ ਲੈਂਦੇ ਹਾਂ। SDGs ਦੀ ਫੁੱਲ ਫਾਰਮ ਆ ਸਸਟੇਨੇਬਲ ਡਿਵੈਲਪਮੈਂਟ ਗੋਲਸ। ਇਸ ਦੀ ਸਥਾਪਨਾ ਹੋਈ ਸੀਗੀ 2015 ਵਿੱਚ। ਸੰਯੁਕਤ ਰਾਸ਼ਟਰ ਏਜੰਡਾ ਕੀ ਹੈ ਦਾ 2030 ਤੱਕ ਇਸ ਦਾ 217 ਵਿਕਾਸ ਟੀਚੇ ਨੂੰ ਪੂਰਾ ਕਰਨਾ। ਇਸ ਦੇ ਵਿੱਚ ਲਕਸ਼ੇ ਕਿੰਨੇ ਆ? 169 ਤੇ ਇਸ ਦੇ ਟੀਚੇ ਕਿੰਨੇ ਆ? 17। ਇਸ ਦਾ ਉਦੇਸ਼ ਹੈ ਕਿ ਭਾਰਤ ਅਤੇ ਦੁਨੀਆ ਦੇ ਵਿੱਚੋਂ ਗਰੀਬੀ ਨੂੰ ਪੂਰੀ ਤਰ੍ਹਾਂ ਖਤਮ ਕਰਨਾ ਅਤੇ ਸਾਰੇ ਸਮਾਜ ਵਿੱਚ ਸਮਾਜਿਕ ਨਿਆਂ ਤੇ ਪੂਰਨ ਸਮਾਨਤਾ ਦੀ ਸਮਰੱਥਾ ਕਰਕੇ ਦੇਸ਼ ਨੂੰ ਅੱਗੇ ਤਰੱਕੀਆਂ ਤੇ ਬੁਲੰਦੀਆਂ ਤੇ ਲੈਣਾ। ਹਾਂਜੀ, ਆਪਾਂ ਹੁਣ ਟੀਚੇ ਵੱਲ ਚੱਲਦੇ ਹਾਂ। ਟੋਟਲ 17 ਟੀਚੇ ਆ। ਪਹਿਲਾ ਟੀਚਾ ਗਰੀਬੀ ਨੂੰ ਪੂਰੀ ਤਰ੍ਹਾਂ ਖਤਮ ਕਰਨਾ, ਟੀਚਾ 2 ਭੁੱਖ ਖਤਮ ਕਰਨਾ, ਟੀਚਾ 3 ਚੰਗੀ ਸਿਹਤ ਅਤੇ ਜੀਵਨ ਦੀ ਗੁਣਵੱਤਾ ਯਾਨੀ ਕਿ ਗੁੱਡ ਹੈਲਥ, ਚੌਥਾ ਕੁਆਲਿਟੀ ਐਜੂਕੇਸ਼ਨ, ਪੰਜਵਾਂ ਲਿੰਗ ਸਮਾਨਤਾ ਯਾਨੀ ਕਿ ਲੜਕੀਆਂ ਤੇ ਮਹਿਲਾਵਾਂ ਨੂੰ ਸਮਰੱਥ ਬਣਾਉਣਾ, ਟੀਚਾ ਛੇਵਾਂ ਸਾਫ਼ ਪਾਣੀ ਅਤੇ ਸੈਨੀਟੇਸ਼ਨ, ਸੱਤਵਾਂ ਸਸਤੀ ਅਤੇ ਸਾਫ਼ ਊਰਜਾ, ਅੱਠਵਾਂ ਟੀਚਾ ਵਧੀਆ ਕੰਮ ਅਤੇ ਆਰਥਿਕ ਵਿਕਾਸ, ਨੌਵਾਂ ਟੀਚਾ ਸੀਗਾ ਉਦਯੋਗ ਨਵੀਨਤਾ ਤੇ ਬੁਨਿਆਦੀ ਢਾਂਚਾ, 10ਵਾਂ ਟੀਚਾ ਅਸਮਾਨਤਾ ਘਟਾਓ, 11ਵਾਂ ਟਿਕਾਊ ਸ਼ਹਿਰੀ ਅਤੇ ਭਾਈਚਾਰਕ।